ਤੇ ਆਈਫੋਨ ਦਾ ਲੇਟੈਸਟ ਮਾਡਲ ਜਿਹੜਾ ਆ ਉਹ ਫ੍ਰੀ ਵੰਡਿਆ ਜਾ ਰਿਹਾ ਹੈ। ਜੀ ਹਾਂ, ਤਸਵੀਰ ਤੁਸੀਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਬੜੀ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ G-Wagon ਦੇ ਉੱਪਰ iPhone 16 ਲੱਗੇ ਹੋਏ ਨੇ, ਜਿੱਥੇ ਲੇਟੈਸਟ ਮਾਡਲ ਲੈਣ ਦੇ ਵਾਸਤੇ ਲਾਈਨਾਂ ਲੱਗੀਆਂ ਹੋਈਆਂ ਨੇ, ਵੇਟਿੰਗ ਚੱਲ ਰਹੀ ਹੈ, ਲੋਕ ਉਤਾਵਲੇ ਹੋਏ ਨੇ ਕਿ ਅਸੀਂ ਨਵਾਂ ਮਾਡਲ ਲੈ ਲਈਏ। ਤਾਂ ਉੱਥੇ ਹੀ ਫ੍ਰੀ ਦੇ ਵਿੱਚ ਆ ਨੌਜਵਾਨ ਦੇਖੋ ਆਪਣੀ ਗੱਡੀ ਦੇ ਆਲੇ ਦੁਆਲੇ ਆਈਫੋਨ ਲਗਾ ਕੇ ਘੁੰਮ ਰਿਹਾ ਹੈ। ਆਈਫੋਨ ਗੱਡੀ ਦੇ ਆਲੇ ਦੁਆਲੇ ਚਿਪਕਾਏ ਹੋਏ ਨੇ ਔਰ ਜਿਹਨੂੰ ਵੀ ਚਾਹੀਦਾ ਹੈ ਉਹ ਨਾਲੋਂ ਲਾਹ ਕੇ ਤੇ ਲੈ ਜਾਂਦਾ ਹੈ। ਜੀ ਹਾਂ, ਇਹ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ। Free iPhone 16, 16 Pro, 16 Pro Max Dubai ਦੀਆਂ ਸੜਕਾਂ ਤੇ ਫ੍ਰੀ ਵੰਡੇ ਜਾ ਰਹੇ ਨੇ। ਤਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਹੁਣ ਸੋਸ਼ਲ ਮੀਡੀਆ ਤੇ ਬੜੀ ਹੀ ਵਾਇਰਲ ਹੋ ਰਹੀ ਹੈ। ਦਰਅਸਲ ਕੋਈ ਲੋਕ ਇਹ ਵੀ ਕਹਿ ਰਿਹਾ ਹੈ ਕਿ ਇਹ ਸਟੰਟਬਾਜ਼ੀ ਕੀਤੀ ਗਈ ਹੈ, ਇਹ ਫੇਮ ਲੈਣ ਦੇ ਵਾਸਤੇ, ਇਹ ਵਿਊ ਲੈਣ ਦੇ ਵਾਸਤੇ ਜਾਂ ਇਹ ਪਬਲਿਸਿਟੀ ਕੀਤੀ ਗਈ ਹੈ। ਪਰ ਇਹ ਸੱਚ ਹੈ ਕਿ ਆਈਫੋਨ ਜਿਹੜੇ ਹੈ ਲੇਟੈਸਟ ਮਾਡਲ 16 ਉਹ ਫ੍ਰੀ ਵੰਡਿਆ ਜਾ ਰਿਹਾ ਇਸ ਨੌਜਵਾਨ ਦੇ ਵੱਲੋਂ ਦੁਬਈ ਦੀ ਸੜਕ ਤੇ। G-Wagon ਗੱਡੀ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫੋਨ ਜਿਹੜੇ ਆ ਉਹ ਚਿਪਕੇ ਹੋਏ ਆ ਔਰ ਜਿਹੜਾ ਵੀ ਆਉਂਦਾ ਹੈ ਤੋੜ ਕੇ ਤੇ ਜਿਹੜਾ ਨੌਜਵਾਨ ਜਿਹਨੇ ਇਹ ਆਪਣੀ ਗੱਡੀ ਤੇ ਫੋਨ ਚਿਪਕਾਏ ਨੇ ਉਸ ਨੂੰ ਦਿਖਾ ਦਿੰਦਾ ਹੈ ਕਿ ਲੈ ਭਾਈ, ਮੈਂ ਲੈ ਚੱਲਿਆ, ਤੇ ਉਹ ਵੀ ਅੱਗੇ ਕਹਿੰਦਾ ਕਿ ਓਕੇ, ਲੈ ਜਾ। ਆ ਦੇਖੋ ਤੁਸੀਂ, ਇੱਕ ਨੌਜਵਾਨ ਦੂਜੀ ਗੱਡੀ ਦੇ ਵਿੱਚੋਂ ਉਤਰ ਕੇ ਆਉਂਦਾ ਹੈ ਔਰ ਜਦੋਂ ਉਹ ਦੇਖਦਾ ਹੈ ਕਿ ਆਈਫੋਨ ਲੱਗੇ ਹੋਏ ਨੇ ਔਰ ਗੱਡੀ ਦੇ ਵਿੱਚੋਂ ਉਤਰ ਕੇ ਸਭ ਤੋਂ ਪਹਿਲਾਂ ਜਾ ਕੇ ਉਹ ਆਈਫੋਨ ਜਿਹੜਾ ਆ ਗੱਡੀ ਦੇ ਨਾਲੋਂ ਤੋੜਦਾ ਹੈ, ਗੱਡੀ ਦਾ ਦਰਵਾਜ਼ਾ ਖੋਲ੍ਹਦਾ ਹੈ, ਨਿਕਲਦਾ ਹੈ, ਫਿਰ ਉਹ ਫੋਨ ਜਿਹੜਾ ਤੋੜਦਾ ਹੈ, ਦੇਖਦਾ ਹੈ ਉਹ ਸੀਲ ਖੋਲ੍ਹ ਕੇ ਅਨਬਾਕਸ ਕਰਕੇ ਕਿ ਵਾਕਿਆ ਹੀ ਡੱਬੇ ਦੇ ਵਿੱਚ ਅਸਲੀ ਫੋਨ ਨੇ। ਜਦੋਂ ਅਸਲੀ ਫੋਨ ਨਿਕਲਦਾ ਹੈ ਤਾਂ ਬਾਰੀ ਖੜਕਾਉਂਦਾ ਹੈ, ਅੱਗੋਂ ਜਿਹੜਾ ਮੁੰਡਾ ਨਿਕਲਦਾ ਉਹਨੂੰ ਕਹਿੰਦਾ ਕਿ ਆਹ ਦੇਖੋ, ਮੈਂ ਲੈ ਲਿਆ, ਫ੍ਰੀ ਹੈ। ਉਹ ਕਹਿੰਦਾ ਹਾਂ, ਲੈ ਜਾਓ। ਤਾਂ ਇਸ ਤਰੀਕੇ ਦੇ ਨਾਲ ਇਹ ਦੁਬਈ ਦੀਆਂ ਸੜਕਾਂ ਤੇ ਲੇਟੈਸਟ ਮਾਡਲ ਆਈਫੋਨ ਦਾ ਜਿਹੜਾ ਆ ਉਹ ਫ੍ਰੀ ਵੰਡਿਆ ਜਾ ਰਿਹਾ ਇਸ ਨੌਜਵਾਨ ਦੇ ਵੱਲੋਂ। ਤਸਵੀਰ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਆਈਫੋਨ ਦਾ ਲੇਟੈਸਟ ਮਾਡਲ ਲੈਣ ਦੇ ਵਾਸਤੇ ਸੜਕਾਂ ਦੇ ਉੱਪਰ ਲੰਮੀਆਂ ਲੰਮੀਆਂ ਲਾਈਨਾਂ ਮਾਲਾਂ ਦੇ ਬਾਹਰ ਲੱਗੀਆਂ ਹੋਈਆਂ ਨੇ, ਸਟੋਰਾਂ ਦੇ ਬਾਹਰ ਲੋਕ ਉਤਾਵਲੇ ਹੋਏ ਨੇ ਕਿ ਅਸੀਂ ਵੀ ਨਵਾਂ ਲੇਟੈਸਟ ਮਾਡਲ ਲੈ ਲਈਏ। ਪਰ ਉੱਥੇ ਆਹ ਦੇਖੋ ਨੌਜਵਾਨ ਦਾ ਕਾਰਨਾਮਾ, ਆਪਣੀ G-Wagon ਦੇ ਆਲੇ ਦੁਆਲੇ ਲੇਟੈਸਟ ਮਾਡਲ ਜਿਹੜਾ ਆ ਉਹ 16 ਦਾ ਲਾ ਕੇ ਘੁੰਮ ਰਿਹਾ ਕਿ ਜਿਹਨੂੰ ਚਾਹੀਦਾ ਆ ਉਹ ਤੋੜ ਕੇ ਤੇ ਲੈ ਜਾਓ। ਜਿਵੇਂ ਇਹ ਤਾਂ ਉਹ ਗੱਲ ਹੈ ਕਿ ਜਿਵੇਂ ਪੈਸੇ ਜਿਹੜੇ ਰੁੱਖਾਂ ਨਾਲ ਲੱਗਦੇ ਆ, ਝਾੜੋ ਤੇ ਇਕੱਠੇ ਕਰ ਲਓ, ਝਾੜੋ ਤੇ ਇਕੱਠੇ ਕਰ ਲਓ, ਤਾਂ ਉਹੀ ਹਿਸਾਬ ਇਸ ਨੌਜਵਾਨ ਨੇ ਬਣਾਇਆ ਕਿ ਆਈਫੋਨ ਗੱਡੀ ਦੇ ਆਲੇ ਦੁਆਲੇ ਲਗਾਏ ਹੋਏ ਆ, ਜਿਹਨੂੰ ਵੀ ਚਾਹੀਦਾ ਹੈ ਤੋੜ ਕੇ, ਯਾਨੀ ਕਿ ਲਾਹ ਕੇ ਆਈਫੋਨ ਤੇ।
ਆਪਣੇ ਘਰ ਨੂੰ ਲੈ ਜਾਓ। ਤਾਂ ਆਪਣੀ ਰਾਏ ਵੀ ਤੁਸੀਂ ਦਿਓ ਕਿ ਕਿਵੇਂ ਦੇਖਦੇ ਹੋ। ਹਾਲਾਂਕਿ ਟਰੋਲ ਵੀ ਕੀਤਾ ਜਾ ਰਿਹਾ ਹੈ, ਕੋਈ ਕਹਿੰਦਾ ਕਿ ਇਹ ਫੁਕਰਾ ਹੈ, ਇਹ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਕੋਈ ਕਹਿੰਦਾ ਪਬਲਿਸਿਟੀ ਦੇ ਵਾਸਤੇ ਹੈ। ਤਾਂ ਤਮਾਮ ਜਿਹੜੇ ਲੋਕ ਨੇ ਉਹ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ, ਪਰ ਇਹ ਵਾਇਰਲ ਵੀਡੀਓ ਬਹੁਤ ਹੋ ਰਹੀ ਹੈ। ਦੁਬਈ ਦੀਆਂ ਸੜਕਾਂ ਤੇ ਇਹ ਗੱਡੀ ਤੁਹਾਨੂੰ ਨਜ਼ਰ ਆਵੇਗੀ ਜਿਹੜੀ ਕਿ ਫ੍ਰੀ ਲੋਕਾਂ ਨੂੰ ਆਈਫੋਨ ਦਾ ਲੇਟੈਸਟ ਮਾਡਲ ਜਿਹੜਾ ਆ ਉਹ ਵੰਡ ਰਹੀ ਹੈ। ਤਾਂ ਦੇਖੋ, ਇੱਕ ਨੌਜਵਾਨ ਜਿਹੜਾ ਗੱਡੀ ਦੇ ਵਿੱਚ ਆਉਂਦਾ ਹੈ, ਉਹਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਗੱਡੀ ਖੋਲ ਕੇ ਆਈਫੋਨ ਉੱਪਰੋਂ ਮਤਲਬ ਲਾਉਂਦਾ ਹੈ ਗੱਡੀ ਦੇ ਉੱਪਰੋਂ। ਤਾਂ ਜਿਹੜਾ ਨੌਜਵਾਨ ਡਰਾਈਵਰ ਸੀਟ ਤੇ ਉਹਨੂੰ ਦਿਖਾਉਂਦਾ ਕਿ ਆਹ ਦੇਖ ਮੈਂ ਲੈ ਚੱਲਿਆ, ਉਹ ਵੀ ਕਹਿੰਦਾ ਕਿ ਓਕੇ। ਤਾਂ ਇਸ ਤਰੀਕੇ ਦੇ ਨਾਲ ਇਹ ਫ੍ਰੀ ਆਈਫੋਨ ਦਾ ਲੇਟੈਸਟ ਮਾਡਲ ਜਿਹੜਾ ਆ ਉਹ ਵੰਡਿਆ ਜਾ।